ਸਮਾਂ ਬਾਈ ਗਿੱਲਿਆ ਆ ਗਿਆ। ਜਿਹੜੇ ਮੁੰਡੇ ਨੇ ਹੁਣ ਹਰਮੰਦਰ ਸਾਹਿਬ ਦੇ ਮੂਹਰੇ ਆਪਣਾ ਉਹ ਬੁੱਤ ਲਾਇਆ ਸੀਗਾ ਅੰਬੇਦਕਰ ਦਾ, ਲਾਇਆ ਸੀ ਨਾ ਉਹ, ਜਿਹਨੇ ਕਾਨੂੰਨ ਬਣਾਏ ਆਪਣੇ, ਤੁਹਾਨੂੰ ਤੈਨੂੰ ਤੈਨੂੰ ਤੂੰ ਨਹੀਂ ਇਹ ਨੈੱਟ ਨਹੀਂ ਦੇਂਦਾ, ਤੂੰ ਉਹਦੇ ਤੇ ਨੈੱਟ ਤੇ ਬਹੁਤ ਰੌਲਾ ਪਿਆ ਵਾ।
ਆ ਜਿਹੜਾ ਤੋੜਿਆ ਪਰਸੋਂ ਚੌਥ
ਉਹਨਾਂ ਨੇ ਉਹ ਮੁੰਡਾ ਤਾਂ ਐਸੀ ਭਾਈ ਦਾ ਹੀ ਆ, ਗਰੀਬਾਂ ਇਹਨਾਂ ਦਾ, ਮਜ਼੍ਹਬੀ ਸਿੱਖਾਂ ਦਾ ਚਾਹੇ ਚਮਿਆਰੇ ਸਿੱਖਾਂ ਦਾ ਹੈ। ਉਹਨਾਂ ਨੇ ਉਹਨੇ ਕੀ ਕਰਿਆ, ਆਇਆ ਬਾਹਰੋਂ, ਉਹ ਬਾਹਰੋਂ ਕਿਸੇ ਬੰਦੇ ਨੇ ਸਿਖਾ ਕੇ ਘੱਲਿਆ, ਹੁਣ ਨਾਂ ਤਾਂ ਲੈਂਦੇ ਏਜੰਸੀਆਂ ਦਾ। ਉਹਨੇ ਬੰਨ੍ਹ ਲਈ ਪੱਗ, ਪੱਗ ਬੰਨ੍ਹ ਕੇ ਦਾੜ੍ਹੀ ਰੱਖ ਲਈ, ਥੋੜ੍ਹੀ ਥੋੜ੍ਹੀ ਦਾੜ੍ਹੀ ਆ ਉਹਦੇ, ਦਾੜ੍ਹੀ ਰੱਖ ਕੇ ਤੇ ਨਾਂ ਬਣਾਤਾ ਸਿੱਖਾਂ ਦਾ ਵੀ ਇਹ ਇਹਨਾਂ ਨੇ ਵੀ ਇਹਨਾਂ ਨੇ ਢਾਤਾ।
ਨਾ ਸੇ।
ਉਹ ਉੱਤੇ ਪੌੜੀ ਉਹਨੇ ਲਾ ਲਈ, ਪੌੜੀ ਲਾ ਕੇ ਉੱਤੇ ਚੜ੍ਹ ਗਿਆ, ਫੋਟੋ ਦੇ ਹਥੌੜਾ ਉਹਦੇ ਕੋਲੇ, ਜਿਵੇਂ ਉਹ ਢਾਈ ਜਾਂਦੇ ਆ, ਉਹਨੂੰ ਐਂ ਲੱਗਿਆ ਪਿਆ ਕੁੱਟਣ। ਉੱਤੇ ਆ ਗਈ ਪੁਲਿਸ, ਪੁਲਿਸ ਨੇ ਲਿਆ ਉਹ ਫੜ।
ਪਹਿਲਾਂ ਇੱਕ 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 ਗੱਲ ਹੋਰ ਆ ਨਾ, ਚੱਲ ਮੰਨਦੇ ਆ ਗੱਲ ਵੀ ਉਹਨੇ ਗੱਲ ਪੌੜੀ ਕਿੱਥੋਂ ਲਿਆਇਆ? ਅਸਲ ਲੈ ਕੇ ਪੌੜੀ ਲੈ ਕੇ ਆਇਆ, ਅਸਲ ਉਹਨੇ ਲਾਈ ਆ ਉੱਥੇ, ਬ- ਜਨਤਾ ਵੀ ਹੋਰ ਵੀ ਹੋਊਗੀ, ਕਹਿੰਦੇ ਇਕੱਲਾ ਹੀ ਆ ਗਿਆ ਉਹ।
ਹਾਂ ਪੋ ਚੱਲ ਆਪਾਂ ਕਹਿੰਦੇ ਕਮਲਾ ਬੰਦਾ ਉਹ। ਹੁਣ ਪਤਾ ਹੁਣ ਹੁਣ ਕੀ ਹੋਰ ਚੱਕਰ ਬਣਿਆ, ਹੁਣ ਬਣਾਉਂਦੇ ਆ ਸਿੱਖਾਂ ਦਾ ਤੇ ਐਸੀ ਭਾਈ ਦਾ, ਵੀ ਜਿਹੜੇ ਐਸੀ ਭਾਈ ਆ ਇਹ ਵੀ ਸਿੱਖ ਹੀ ਆ, ਜਿਹੜੇ ਜ਼ਿਮੀਂਦਾਰ ਆ ਚੱਲ ਆਪਾਂ ਨੇ ਅੱਗੇ ਇਹ ਵੀ ਸਿੱਖ ਹੀ ਆ, ਵੀ ਇਹਨਾਂ ਨੂੰ ਹੁਣ ਟਕਰਾਓ ਆਪਸ ਵਿੱਚ। ਅਸਲ ਤਾਂ ਸਿਆਸਤ ਹੈਗੀ ਆਹਾ ਟਕਰਾਉਣ ਦੀ, ਵੀ ਇਹ ਜੇ ਟੱਕਰ, ਜਿਹੜਾ ਮੁੰਡਾ ਮਜ਼੍ਹਬੀ ਸਿੱਖਾਂ ਦਾ ਹੀ ਆ ਉਹ, ਚਾਹੇ ਚਮਿਆਰਾਂ ਸਿੱਖ, ਉਹ ਮੁੰਡੇ ਨੇ ਪੱਗ ਬੰਨ੍ਹ ਕੇ ਆਪਣਾ ਭੇਸ ਬਣਾ ਲਿਆ ਸਿੱਖਾਂ ਵਾਲਾ ਭੇਸ ਬਣਾ ਕੇ ਵੀ ਹਰਮੰਦਰ ਸਾਹਿਬ ਦੇ ਮੂਹਰੇ ਆ ਉਹ ਬਣਾਇਆ ਵਾ, ਵੀ ਉੱਥੇ ਜਿਹੜਾ ਢਾਉਣ ਲੱਗਿਆ ਤੇ ਸ਼੍ਰੋਮਣੀ ਕਮੇਟੀ ਵਾਲੇ ਕਿਉਂ ਨਹੀਂ ਬੋਲੇ, ਫਲਾਨਾ ਕਿਉਂ ਨਹੀਂ, ਉਹਨੇ ਯਾਰ ਬੋਲਣ ਦਾ ਟਾਈਮ ਹੀ ਚੁੱਪ ਆਇਆ, ਪੌੜੀ ਲਾਹੀ ਚੜ੍ਹਿਆ ਉੱਤੇ, ਹਥੌੜਾ ਲੈ ਕੇ ਚੜ੍ਹ ਗਿਆ।
ਉਹ ਕਿਹੜਾ ਦੱਸ ਕੇ ਆਇਆ ਇਹਨੂੰ?
ਉਹ ਕਿਹੜਾ ਦੱਸ ਗਿਆ ਵੀ ਸ਼੍ਰੋਮਣੀ ਕਮੇਟੀ ਤਾਂ ਹੁਣ ਆਪਾਂ ਹੀ ਲਾ ਲਾ ਆਪਣੇ ਮੂਹਰੇ ਹੁਣ ਗੇਟ ਨੂੰ ਕੋਈ ਢਾਉਣ ਲੱਗ ਜੇ, ਆਪਾਂ ਤਾਂ ਉਦੋਂ ਹੀ ਪਤਾ ਲੱਗਣਾ ਜਦੋਂ ਜਾ ਕੇ ਆਪਾਂ ਨੂੰ ਕੰਨਾਂ 'ਚ ਆਵਾਜ਼ ਪਈ ਵੀ ਗੇਟ ਢਾਈ ਜਾਂਦਾ ਕੋਈ ਬੰਦਾ, ਫੇਰ ਹੀ ਜਾਵਾਂਗੇ। ਉਹ ਰੌਲਾ ਬਣਾਤਾ ਆਪਣਾ ਗੁਰਮੇਲ। ਇਹ ਤਾਂ ਅੱਜ ਤੋਂ ਮੇਰੀ ਗੱਲ ਯਾਦ ਰੱਖ ਲਈ, ਅੱਵਲ ਤਾਂ ਦਸਾਂ ਸਾਲਾਂ 'ਚ ਨਹੀਂ ਪੰਜਾਂ ਸਾਲਾਂ ਦੇ ਵਿੱਚ ਇਹ ਉਹ ਮਾਹੌਲ ਬਣਦੇ ਜਾਂਦੇ ਆ, ਇਹਨਾਂ ਨੇ ਆਪਾਂ ਨੂੰ ਆਪਸ ਵਿੱਚ ਹੀ ਟਕਰਾ ਦੇਣਾ। ਕੁਛ ਤਾਂ ਮੁੰਡੇ ਆਪਣੇ ਚਿੱਟੇ ਨੇ ਮਾਰਤੇ, ਕੁਛ ਆਪਣੇ ਮੁੰਡੇ ਬਾਹਰ ਚਲੇ ਗਏ, ਕੁਛ ਜ਼ਮੀਨਾਂ ਜਿਵੇਂ ਹੁਣ ਆਹ ਵੇਚੀ ਜਾਂਦੇ, ਹੁਣ ਇਹਨਾਂ ਨੇ ਨਿਕਲ ਹੀ ਜਾਣਾ, ਇੱਥੇ ਰਹਿਣਾ ਥੋੜ੍ਹਾ ਆ। ਕਿੰਨੇ ਕੁ ਰਹਿ ਗਏ ਆਪਾਂ? ਆਪਣਾ ਸਾਰੀ ਆਬਾਦੀ ਤਾਂ ਆਪਣੀ ਤਿੰਨ ਕਰੋੜ ਦੀ ਹੈ, ਤਿੰਨ ਕਰੋੜ ਦੀ, ਤਿੰਨ ਕਰੋੜ ਚੋਂ ਬਾਹਰ ਕਿੰਨੇ ਚਲੇ ਗਏ? ਕਰੋੜ ਬੰਦਾ ਜੇ ਚੱਲ ਲੱਖ ਵੀਹ ਲੱਖ ਲਾ ਲਾ, ਵੀਹ ਲੱਖ ਬਾਹਰ ਚਲੇ ਗਿਆ, ਦੂਜੇ ਕਿੰਨੇ ਰਹਿ ਗਏ?
ਇੱਥੇ ਹੀ ਦੇਖ ਲਾ, ਮੱਸਿਆ ਸੰਗਰਾਂਦ ਤੇ ਕਿੰਨੇ ਹੁੰਦੇ ਸੀ।
ਫੇਰ ਆਪਣਾ ਜਿਹੜਾ ਜਵਾਕ ਆ ਉਹ ਇੱਕ ਇੱਕ ਹੈ। ਤਿੰਨ ਕਰੋੜ ਦੇ ਕੋਲ ਤਾਂ ਤਿੰਨ ਕਰੋੜ ਹੀ ਰਹਿ ਗਿਆ, ਫਿਰ ਉਦੋਂ ਤਾਂ ਵਧਿਆ ਨਹੀਂ ਆਪਾਂ। ਉਹ ਕਹਿੰਦੇ ਤੁਸੀਂ ਵਧੋਗੇ ਕਿੱਥੋਂ? ਤੁਸੀਂ ਤਾਂ ਯਾਰ ਤਿੰਨ ਕਰੋੜ ਸੀਗੇ, ਤਿੰਨ ਕਰੋੜ 'ਚੋਂ ਮਰਦੇ ਵੀ ਆ ਜੰਮਦੇ ਵੀ ਆ, ਉੱਥੇ ਹੀ ਖੜ੍ਹੇ ਆ ਤੁਸੀਂ, ਨਾ ਤੁਸੀਂ ਵੱਧਦੇ ਆ ਨਾ ਤੁਸੀਂ ਘਟਦੇ ਆ। ਸੋਨੂੰ ਤਾਂ ਇਹਨਾਂ ਨੇ ਲਿਆ ਹੀ ਪਿਆ ਤੇ ਆਹ ਬਾੜੀ ਤੁਰੇ ਆਉਂਦੇ ਆ ਭਈਏ ਆਪਣੇ ਵਿੱਚ, ਜਿੰਨੀ ਸੋਡੀ ਵੱਧਦੀ ਉਦੋਂ ਬਾਹਲੇ ਭਈਏ ਆ ਗਏ, ਕੁਛ ਹਿੰਦੂ ਆ ਵਿੱਚ।
ਜਿਹੜੇ ਸਕੂਲ ਕਾਲਜ ਘਟੇ ਆ, ਬੰਦ ਹੋਏ ਆ, ਇਹਦਾ ਕਾਰਨ ਇਹੀ ਆ, ਜਿਹੜਾ ਬੱਚਾ ਉਹ ਬਾਹਰ ਜਾ ਕੇ ਜਨਮ ਲੈਂਦਾ, ਜਿਹੜਾ ਛੋਟਾ ਬੱਚਾ, ਤੇ ਵੱਡੇ ਹੁਣ ਬ- ਜਾਈ ਜਾਂਦੇ, ਉਹ ਮਗਰ ਹੈ ਹੀ ਨਹੀਂ ਕੋਈ।
ਹਾਂ, ਉਹਨਾਂ ਨੇ ਮੁੜਨਾ ਨਹੀਂ।
ਕਹਿੰਦੇ
ਉਹ ਕਹਿੰਦੇ ਸੋਡੀ ਆਬਾਦੀ ਘਟੀ ਜਾਂਦੀ ਹੈ, ਇਹਨਾਂ ਦੀ ਵਧੀ ਜਾਂਦੀ ਹੈ। ਜਦੋਂ ਇਹ ਵੱਧ ਗਏ, ਹਿੰਦੂ ਵੱਧ ਗਏ, ਚਾਹੇ ਹਿੰਦੂ ਹੈ ਚੱਲ ਆਪਾਂ ਲਾਈ ਜਾਂਦੇ ਹਾਂ ਮੈਂ ਸਿਰ ਹਿੰਦੂ, ਚਾਹੇ ਜਦੋਂ ਇਹ ਭਈਆ ਖਾਨੇ ਹੀ ਆ ਕੇ ਵੱਧ ਗਿਆ ਇਹ। ਹੁਣ ਤੂੰ ਆ ਜੀ ਆਪਣਾ ਰੋਡ ਪੈ ਜਾ, ਜੋ ਤੂੰ ਤੁਰਦਾ ਤੈਨੂੰ ਦੱਸਦੇ ਕੋਈ ਜ਼ਿਮੀਂਦਾਰ ਤੇਰੇ ਤੇ ਮੱਥੇ ਲੱਗਦਾ? ਜਵਾਕਾਂ ਤੋਂ ਲੈ ਕੇ ਜੂੜੇ ਭਈਆਂ ਦੇ ਰੱਖੇ ਵੇ ਆ, ਕੇਸ ਦਾੜੀਆਂ।
ਆਪਣੇ
ਹਾਂ, ਭਈਏ ਮਿਲਣਗੇ ਭਈ।
ਆਪਣੇ ਜਿੰਨੇ ਪ੍ਰਾਇਮਰੀ ਸਕੂਲ ਦੇ ਵਿੱਚ ਆ, ਸਾਰੇ ਭਈਆਂ ਦੇ ਬੱਚੇ ਆ।
ਕਈਆਂ ਜਵਾਕ ਹੈ।
ਹਾਂ, ਭਈਆਂ ਦੇ ਜਵਾਕ ਆ।
ਹਾਂ, ਸਾਰੇ ਹੀ।
ਜੇ ਵੱਧ ਤੋਂ ਵੱਧ ਸਾਰੇ ਸਕੂਲ ਦੇ ਵਿੱਚ ਪਹਿਲੀ ਤੋਂ ਲੱਗੇ ਪੰਜਵੀਂ ਤੱਕ ਦਸ ਗਿਆਰਾਂ ਪੰਜਾਬੀ ਦੇ ਜਵਾਕ
ਹਾਂ, ਬਾਕੀ ਸਾਰੇ ਇਹਨਾਂ ਦੇ ਆ।
ਹੁਣ ਆਹ ਜਿਹੜਾ ਰੌਲਾ ਪਾਤਾ, ਹੁਣ ਇਹ ਤਾਂ ਗੱਲ ਕਰ ਵੀ ਬੰਦਿਆਂ ਨੇ ਆਪਣੇ ਨੇ ਵੱਡਿਆਂ ਨੇ ਸਾਂਭ ਲਈ ਗੱਲ ਇਹ, ਤੇ ਨਹੀਂ ਟੱਕਰ ਲੱਗਣ ਲੱਗੀ ਸੀ। ਚੰਗਿਆੜਾ ਕਿਸੇ ਨੇ ਛੱਡ ਲੈਣਾ ਸੀ, ਪਿੰਡਾਂ 'ਚ ਕਟਾ ਵੱਢੀ ਹੋਣ ਲੱਗ ਜਾਣੀ ਸੀ। ਉਹ ਭਾਲਦੀ ਆ ਉਤਲੀ ਗੌਰਮੈਂਟ ਵੀ ਕਿਰਨ ਇਹਨਾਂ ਦਾ ਹੋਰ ਘਟਾਓ ਇਹਨਾਂ ਨੂੰ ਕਿਵੇਂ ਨਾ ਕਿਵੇਂ। ਨਸ਼ੇ 'ਚ ਘਟਾਤੇ, ਹੁਣ ਲੜਾਈਆਂ 'ਚ ਪਾ- ਪਾਉਣ ਲਾ ਦੇਣਗੇ, ਜ਼ਮੀਨਾਂ ਵੇਚਣ ਲਾਤੇ, ਕੁਛ ਬਾਹਰ ਘੱਲ ਤੇ।
ਉਹ ਬਾਹਰ ਤੋਰਤੇ, ਕੋਈ ਨਸ਼ੇ ਕਰਾਤੇ ਕੋ।
ਦੱਸ ਕਿੱਥੇ ਆ ਪੰਜਾਬੀ, ਕਿੱਥੇ ਰਹਿ ਗਿਆ? ਆਪਾਂ ਤਾਂ ਬਿਰਲੇ ਹੋਈ ਜਾਂਦੇ ਆ। ਜਦੋਂ ਬਿਰਲੇ ਹੋ ਗਏ, ਉਹਦੇ ਵਿੱਚ ਇਹ ਜਿਹੜੇ ਆਪਣੇ ਖਾਲੀ ਘਰ ਉਹਨਾਂ 'ਚ ਭਈਏ ਹੋਈ ਜਾਂਦੇ ਆ। ਭਈਆ ਖੇਤ ਨਹੀਂ ਰਹਿੰਦਾ ਹੁਣ ਕਿਸੇ ਦੇ।
ਆਪਣੇ ਪਿੰਡ 'ਚ ਸਾਢੇ ਪੰਜ ਸੌ ਬੰਦਾ ਬੈਠਾ ਇਹਨਾਂ ਦਾ,
ਜਾ ਕੇ ਦੇਖ ਲਿਓ, ਘਰਾਂ 'ਚ ਬੈਠੇ ਆ।
ਹੈਂ।
ਸਾਢੇ ਪੰਜ ਸੌ ਆਪਣੇ ਪਿੰਡ ਚ ਇਕੱਲੇ 'ਚ।
ਹਾਂ,
ਪੰਜਾਹ ਪੰਜਾਹ ਇੱਕ ਗੁਆੜ ਜਾਂ ਗਿਆਰਾਂ ਗੁਆੜ ਆਪਣੇ ਗਿਣ ਲਿਓ।
ਗਿਣ ਲਓ, ਬਾਹਲੇ ਆ, ਪੰਜਾਹ ਤੋਂ ਵੀ ਬਾਹਲੇ ਆ ਯਾਰ।
ਨਹੀਂ ਨਹੀਂ, ਵੋਟ ਹੈ ਨਹੀਂ ਇਹਨਾਂ ਦੀ, ਬਾਕੀ ਜਿਹੜੇ ਇਹਨਾਂ ਦੇ ਬੱਚੇ ਉਹ ਵੱਖਰੇ ਆ।
ਹਾਂ, ਵੱਖਰੇ ਆ। ਆ ਜਿਹੜਾ ਆਪਣੇ ਇੱਥੇ ਉਹਨਾਂ ਦਾ ਦਿਹਾੜੀ, ਕੀ ਉਹਦਾ ਨਾਂ, ਉਹ ਸੰਤੋਸ਼ ਕਹਿੰਦੇ ਆਪਾਂ ਜਿਹਨੂੰ, ਰਾਜੂ, ਭੈਣ ਦੋ ਤਿੰਨ ਜਨਾਨੀਆਂ ਰੱਖੀਆਂ ਤੇ ਬੱਚੇ ਉਹਦੇ ਪੰਜ ਛੇ ਆ।
ਹਾਂ, ਰਾਜੂ।
ਇੱਥੇ ਹੀ ਆ ਉਹ ਸਾਰੇ, ਕਿੱਥੇ ਆ?
ਆਪ- ਆਪਣੇ ਡਰੇਨ ਤੇ ਕਿੰਨੇ ਘਰ ਪਏ ਬਣ ਗਏ ਇਹਨਾਂ ਦੇ,
ਡਰੇਨ ਤੇ ਕਿੰਨੇ ਘਰ ਬੈਠੇ ਆ।
ਉਹ ਭੈਣ ਲਾਹੌਰੇ ਤੇ ਰਹਿੰਦਾ ਸੀ, ਉਹ ਭੈਣ ਪਨੀਰੀ ਵਾਂਗੂ ਬੀਜੀ ਜਾਂਦਾ, ਏਡੇ ਏਡੇ ਆ ਤਿੰਨ
ਬਸਤੀ ਬਣ ਗਈ ਉੱਥੇ।
ਹਾਂ, ਛੋਟੇ ਛੋਟੇ ਆ ਬਸ।
ਮਗਰ ਫੇਰ ਉਹ ਜੰਮਣ ਵਾਲਾ ਉਹ ਦੇਸ਼ ਨੂੰ ਬੀਜ ਦੇਣਾ।
ਆਪਣੇ ਰੌਲਾ ਬਹੁਤ ਪਾਇਆ, ਧੁੰਮੇ ਨੇ ਵੀ ਕਿਹਾ ਸੀਗਾ ਕੇਰਾਂ, ਤੇ ਇੱਕ ਆਪਣੇ ਸੰਤ ਨੇ, ਕਿਹੜੇ ਹੋਰ ਸੰਤਾਂ ਨੇ ਕਿਹਾ ਵੀ ਉਹ ਵੱਧ ਤੋਂ ਵੱਧ ਪੰਜ ਪੰਜ ਬੱਚੇ ਬਣਾਓ, ਸਿੱਖੋ ਤਾਂ ਬਚੋਗੇ, ਨਹੀਂ ਤੁਹਾਡੀ ਕੁਲ ਨਾਸ ਕਰਨਗੇ ਇਹ ਕਿਸੇ ਦਿਨ, ਤੁਹਾਡੇ ਮਗਰ ਏਜੰਸੀਆਂ ਲੱਗੀਆਂ ਵੀ ਐ। ਆਪਾਂ ਗੁਰੂ ਤੋਂ ਹੋ ਗਏ ਦੂਰ, ਆਪਾਂ ਗੁਰੂ ਤੋਂ ਦੂਰ ਆ। ਜਿਹੜੇ ਆਪਣੇ ਬਜ਼ੁਰਗ ਸੀ, ਬਾਪੂ ਚਾਚੇ ਤਾਏ ਹੋਣੇ ਸੀ ਨਾ, ਉਹ ਰੱਬ ਤੋਂ ਭੈ ਖਾਂਦੇ ਸੀ, ਆਪਾਂ ਨਹੀਂ ਖਾਂਦੇ। ਆਪਾਂ ਆਪਾਂ ਜਿੰਨੇ ਦੂਰ ਹੋਈ ਜਾਂਦੇ ਹਾਂ ਰੱਬ ਤੋਂ, ਉਨੀ ਆਪਣੇ ਤੇ ਮਾਰ ਪੈਣੀ ਹੈ।
ਆਪਾਂ ਤਾਂ ਹੋਰ ਹੀ ਪਾਸੇ।
ਇਹ ਮਹਾਰਾਜ ਨੇ ਇੱਕ ਭਾਣਾ ਵਰਤਾਉਣਾ, ਫੇਰ ਇਹ ਬਾਹਰੀ ਖਾਲੀ, ਜਿਵੇਂ ਗੁਰੂ ਨਾਨਕ ਨੇ ਕਹੀ ਬਾਹਰੀ ਜੀਵਾ ਜਗੂਆ ਕਿੱਥੇ ਕਹਿੰਦਾ ਸੀ, ਫੇਰ ਇਹ ਖਾਲਸਾ ਵਿੱਚੋਂ ਪ੍ਰਗਟ ਹੋਣਾ, ਫੇਰ ਪ੍ਰਗਟ ਹੋ ਕੇ ਫੇਰ ਇਹ ਗੱਲ ਬਣੀ ਹੋ ਜਾਣੀ। ਆਪਾਂ ਨਹੀਂ ਦੇਖਣਾ ਇਹ ਸਮਾਂ, ਆਪਾਂ ਨਹੀਂ ਦੇਖਣਾ, ਹੋਣਾ ਹੈਗਾ। ਅੱਜ ਪਿਛਲੀਆਂ ਮੌਜਾਂ ਲਾ ਲਾ, ਤੋਂ ਪੰਜਾਹ ਸਾਲ ਕਿੰਨੀਆਂ ਮੌਜਾਂ ਸੀ ਆਪਣੇ ਪਰਿਵਾਰਾਂ 'ਚ, ਕਿੰਨੀਆਂ ਮੌਜਾਂ ਕਰਦੇ, ਕੋਈ ਬੰਦਾ ਦੁਖੀ ਸੀਗਾ?
ਹਾਂ, ਇਹ ਤਾਂ ਗੱਲ।
ਪੱਚੀ
ਨਾ ਨਾ।
ਸਾਰੇ ਸੌਖੇ ਸੀ।
ਤੀਹ ਸਾਲ ਪਹਿਲਾਂ ਹੀ ਕਿੰਨੇ ਮੌਤ ਸੀ ਯਾਰ,
ਹਾਂ,
ਪੰਜਾਹ ਸਾਲ ਦਾ ਬਾਹਲੀ ਦੂਰ ਆ ਬਾਈ, ਵੀਹ ਸਾਲਾਂ 'ਚ ਹੀ ਬਹੁਤ ਚੀਜ਼ ਬਦਲ
ਪੂਰਾ
ਪਸ਼ੂ ਚਰ
ਗਈ, ਦੁਨੀਆ ਬਦਲ ਗਈ।
ਦੇਖਿਆ ਵਧੀਆ।
ਕੋਈ ਤਾਂ ਪਸ਼ੂ ਚਰੀ ਜਾਂਦਾ ਹੁੰਦਾ ਸੀ, ਕੋਈ ਪੱਠੇ ਵੱਢੀ ਲੈ ਆਉਂਦਾ ਹੁੰਦਾ ਸੀ, ਕੋਈ ਘਰੇ ਕੰਮ ਕਰਾਈ ਜਾਂਦਾ, ਹੱਟੀ ਭੱਠੀ ਦਾ ਕੋਈ ਕੁਛ, ਕੋਈ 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 ਬਾ ਲਾਹ ਮੰਦਰ ਜਾਣਾ ਉੱਥੇ ਜਾਈ ਜਾਂਦਾ। ਅਤੇ ਹੁਣ ਉਹ ਇੱਕੋ ਹੀ ਬੰਦਾ, ਉਹਨੇ ਲਾਹ ਮੰਦਰ ਜਾਣਾ, ਉਹਨੇ ਕਿਸੇ ਦੇ ਭੋਗ 'ਤੇ ਜਾਣਾ, ਉਹਨੇ ਮਰਗਾਂ 'ਤੇ ਜਾਣਾ, ਉਹਨੇ ਇਹੋ ਜਿਹੇ ਥਾਂ ਗੁਰਦੁਆਰਿਆਂ 'ਚ ਆਉਣਾ। ਜਦੋਂ ਜਵਾਕ ਹੀ ਆ ਕਹਿ ਕੀ ਕਰੂ?
ਹਾਂ, ਉਹ ਬਾਹਰ ਹੋਣਗੇ।
ਹਾਂ, ਆਪਾਂ ਲੰਗੇ ਲੁੱਜੇ ਆ, ਆਪਾਂ ਤਾਂ ਜਿੱਥੇ ਮਾੜਾ ਮੋਟਾ ਟ- ਥਾਂ ਜਾਣ ਜੂਣ ਜਾਂਦੀ ਤਾਂ ਉੱਥੇ ਆਪਾਂ ਜਾ ਵੜਦੇ ਹਾਂ, ਅਤੇ ਨਹੀਂ ਘਰੇ ਹੀ ਬੈਠੇ ਹਾਂ।
ਆ ਤੁਰਿਆ ਤਾਂ ਜਾਂਦਾ ਨਹੀਂ, ਜਾਊ ਕਿੱਥੇ?
ਤੁਰਿਆ ਜਾਂਦਾ ਦਰਬਾਰ ਸਾਹਿਬ 'ਚੋਂ ਬਹਿਣ 'ਚੋਂ ਆਪਾਂ ਜਾਗਦੇ ਵੀ ਕੁਰਸੀ ਲਾਉਣੀ ਪਊ।
ਹੂੰ।
ਨੁਕਸਾਨ ਕਿਹਨੇ ਕਰਿਆ? ਕਿਸੇ ਨੇ ਨਹੀਂ ਕਰਿਆ, ਆਪਾਂ ਆਪ ਦਾ ਆਪ ਹੀ ਕਰਿਆ। ਜੇ ਆਪਾਂ ਬਾਹਰ ਚਲੇ ਗਏ, ਜ਼ਿਆਦਾ ਤਾਂ ਵੇਚਣ ਲੱਗ ਗਏ। ਹੁਣ ਸਭ ਦੀ ਇਹੀ ਤੱਲੋ ਮਜਾ ਗੱਲ ਕਰ ਵੀ ਆ ਇੱਕ ਕਹਿ ਤਾ ਆਪਣੇ ਵੱਡਿਆਂ ਵਾਲੇ ਵੀ ਦੇਖੋ ਜਾਇਦਾਦ ਨਾ ਵੇਚਿਓ, ਦੇਖਿਓ ਜਾਇਦਾਦ ਨਾ ਵੇਚਿਓ, ਇਹ ਕਿਸੇ ਦਿਨ ਸੋਨੇ ਦੇ ਭਾਅ ਹੋ ਜਾਣੀ ਹੈ। ਚਾਰ ਚਾਰ ਹਜ਼ਾਰ ਨੂੰ, ਕਰੋੜ ਨੂੰ ਵਿਕੂਗਾ ਕਿੱਲਾ ਕਿਸੇ ਦਿਨ। ਅੱਜ ਦੀ ਮੇਰੀ ਗੱਲ ਆ ਦੀ ਪੈਸੇ ਦੀ ਕੀਮਤ ਘਟੀ ਜਾਣੀ ਹੈ, ਪੈਸਾ ਵਧੀ ਜਾਣਾ, ਕੀਮਤ ਉਹਦੀ ਘਟੀ ਜਾਣੀ ਹੈ। ਹੁਣ ਤੂੰ ਕਹਦੇ ਕਿਤੇ ਤੋਂ ਦਿੱਲੀਓਂ ਦੁੱਲੀਓਂ ਬੰਦਾ ਆਇਆ ਵੀ ਮੈਂ ਤਾਂ ਪੈਲੀ ਆ ਵੇਚਣੀ ਹੈ, ਤੂੰ ਅੱਜ ਤੇ ਪਰਸੋਂ ਨੂੰ ਤੇਰੇ ਤੇ ਗਾਹਕ ਡਿੱਗੇ ਲਈ ਆ ਵਿਕ ਗਈ ਕਿ ਨਹੀਂ? ਕਿੰਨੇ ਨੂੰ ਕਹਿੰਦਾ? ਪੱਚੀ ਪੱਚੀ ਨੂੰ, ਛੱਬੀ ਛੱਬੀ ਹਜ਼ਾਰ, ਛੱਬੀ ਛੱਬੀ ਲੱਖ ਨੂੰ ਕਹਿੰਦਾ।
ਆ ਆ ਪੈਂਤੀ ਨੂੰ ਵਿਕੀ ਆ।
ਇਹ ਹੁਣ ਪੰਜ ਸਾਲ ਪਹਿਲਾਂ ਕੀ ਆ।
ਤੇ ਹਾਂ, ਇਹ ਪੈਂਤੀ ਨੂੰ ਮੈਂ ਪੰਜ ਸਾਲ ਪਹਿਲਾਂ
ਆ ਕਣਕਾਂ ਵਾਲੀ ਕਿੰਨੇ ਨੂੰ ਵਿਕੀ ਆ?
ਪੈਂਤੀ ਨੂੰ।
ਪੈਂਤੀ ਪੈਂਤੀ ਲੱਖ ਨੂੰ ਕਿੱਲਾ।
ਇਹਦੇ ਉਹ ਰੋ- ਵੱਡਾ ਰੋਡ ਨਹੀਂ ਨਿਕਲਿਆ ਉਹ?
ਆਪਾਂ ਤਾਂ ਹਜ਼ਾਰ 'ਚ ਯਾਰ, ਆਪਾਂ ਤਾਂ ਹਜ਼ਾਰਾਂ 'ਚ ਵਧੀਆ ਸੀ ਜਦੋਂ ਆਪਣੀ ਵੀਹ ਹਜ਼ਾਰ ਨੂੰ, ਪੱਚੀ ਹਜ਼ਾਰ ਨੂੰ।
ਇਹਦਾ ਵੱਡਾ ਰੋਡ ਨਹੀਂ ਨਿਕਲਿਆ ਮੁੱਲਾਪੁਰ ਕੋਲੇ ਉਹ? ਮੁੱਲਾਪੁਰ ਦੇ ਕੋਲੇ ਵੱਡਾ ਰੋਡ ਨਹੀਂ ਨਿਕਲਿਆ ਉਹ ਚੌੜਾ ਜਿਹਾ ਜਿਹੜਾ ਉੱਚਾ ਬਣੀ ਜਾਂਦਾ, ਇਹਦੀ ਉਹ ਚਾਹੀਦੀ ਜ਼ਮੀਨ ਇਹਨੇ ਉਹਦਾ ਕਰਕੇ ਵੇਚ।
ਹਾਂ ਹਾਂ ਹਾਂ, ਉਹਦਾ ਕਰਕੇ ਵਿੱਚ ਆਹੋ ਉੱਥੋਂ ਵੇਚ ਕੇ ਇੱਥੇ ਆਈ ਪੈਲੀ ਲਈ ਇਹਨੇ।
ਹਾਂ,
ਇੱਕ ਇੱਧਰ ਰਾਮੂ ਵਾਲੇ ਇੰਨੀ ਦੀ ਨਿਕਲੀ ਜਾਂਦਾ ਆਂਦੇ।
ਤਿੰਨ ਨਿਕਲਦੇ ਆ ਕਿ ਇੱਕ ਉਹ ਬਠਿੰਡੇ ਕੋਲੇ ਨਿਕਲਦਾ, ਇੱਕ ਆਪ ਨਿਕਲਦਾ ਵਿਚਾਲੇ ਜੀ।
ਆ ਜਾ ਆ ਜਾ, ਦੇ ਦਿਓ ਜੇ ਵਾਧੂ ਦਾਲ ਹੈਗੀ ਕੋਈ ਵਾਧੂ ਹੈਗੀ ਤਾਂ ਇਹਨੂੰ ਵੀ ਦੇ ਦਿਓ ਭੋਰਾ, ਕੋਈ ਨਹੀਂ ਆਇਆ।
ਹਾਂ ਲੈ
ਠੀਕ ਹੈ ਜੀ ਮਹਾਰਾਜ।
ਚਾਹ ਚਾਹੀਦੀ ਸੀ ਪ੍ਰਧਾਨ ਸਾਹਿਬ।
ਬਈ ਚਾਹ ਉਹ ਉਹਨਾਂ ਨੂੰ ਪੁੱਛ ਆ ਫਿਰਦੇ ਬੰਦੇ, ਜੇ ਹੈਗੀ ਤਾਂ ਲੈ ਜਾ।
ਚਾਹ ਤਾਂ ਹੋਊਗੀ।
ਚਾ ਉਹ ਉੱਥੇ ਦੇਖ ਬੰਦਾ ਹੈਗਾ ਅੰਦਰ।
ਪਹਿਲਾਂ ਇਹ ਚ ਦੇਖ, ਪਹਿਲਾਂ ਹੈਗੀ ਆ।
ਕੈਨੀ ਚ ਹੀ ਦੇਖ ਲਾ।
ਆ ਲੈ
ਪੈ ਗਈ ਧਾਰ ਲੈ।
ਵਾਧੂ ਵਾਧੂ। ਇਹਦਾ ਇਹ ਪ੍ਰਸ਼ਾਦ, ਇਹਦਾ ਵੀ ਪ੍ਰਸ਼ਾਦਾ ਲੈ ਕੇ ਜਾਣਾ।
ਮਹਾਰਾਜ ਤੋਂ ਡਰੀਏ ਸੱਚੇ ਪਾਤਸ਼ਾਹ ਤੋਂ। ਮੱਲਾ ਜਿਹੜਾ ਸਮਾਂ ਨਾ ਬਹੁਤ ਗਲਤ ਆਉਂਦਾ ਜਾਂਦਾ ਬਹੁਤ। ਐਰਕੀ ਤੈਨੂੰ ਕਣਕ ਤੇ ਹੀ ਪਤਾ ਲੱਗ ਜਾਣਾ। ਜਿੰਨੇ ਹੁਣ ਆਪਾਂ ਬੈਠੇ ਆ, ਕਣਕ ਜੇ ਪੰਜ ਮਣ ਲੈਣੀ ਹੈ ਨਾ ਤੇ ਦਸ ਲਿਓ। ਇਹ ਵੀ ਤੁਹਾਨੂੰ ਦੱਸਤੀ ਮੈਂ ਗੱਲ ਅੱਜ ਮੇਰੀ ਯਾਦ ਰੱਖੋ, ਫਿਰ ਕਹੋਗੇ ਵੀ ਇਹ ਹੋਣੀ ਹੈ, ਵੱਧ ਰੱਖਿਓ।
ਅਰੇ ਜੜ ਜੜ ਹੈ।
ਹਾਂ, ਹਜੇ ਗਿੱਠ ਗਿੱਠ ਇਹਨੇ ਪਤਾ ਨਹੀਂ ਕੀ ਹਾਲੇ ਕਰਨਾ, ਕੀ ਨਿਕਲਣਾ, ਕੀ ਨਹੀਂ ਨਿਕਲਣਾ ਇਹਦੇ ਚੋਂ। ਤੇ ਪਰ ਜਿਹਨੇ ਕਣਕ ਲੈਣੀ ਆ ਕਰੇ ਤੇ ਪੰਜ ਦੀ ਥਾਂ ਦਸ ਲਿਓ, ਜੇ ਚਾਰ ਕੁਇੰਟਲ ਲੈਣਾ ਤੇ ਸੱਤ ਲਿਓ।
ਆ ਜਿਵੇਂ ਹੁਣ ਗਰਮਾਏ ਪਹਿਲਾਂ ਪੈਣ ਲੱਗੀ ਕਣਕ ਦਾ ਪਤਾ ਨਹੀਂ ਝਾੜ ਦਾ ਕੀ ਬਣਨਾ।
ਹਾਂ, ਇਹ ਇਹ ਵੀ ਸਮਾਂ ਆਉਣਾ ਵਾ।
ਆ ਝੋਨਾ ਆਪਾਂ ਕਹਿੰਦੇ ਬੰਦ ਕਰ ਦੇਣਾ ਝੋਨਾ, ਕੋਈ ਘਰੇ ਤਾਂ ਬੀਜ ਬਣਾਉਂਦਾ ਨਹੀਂ ਝੋਨੇ ਦਾ, ਦੁਕਾਨਾਂ ਤੋਂ ਲੈਣਾ, ਦੁਕਾਨਾਂ ਤੇ ਗੌਰਮੈਂਟ ਨੇ ਬੰਦ ਕਰ ਦੇਣਾ ਆਪੇ ਝੋਨਾ ਬੰਦ।
ਚੌਲ ਆਪਾਂ ਵੇਚਤੇ ਆ, ਕਣਕ ਰਹਿ ਗਈ, ਬਣਾਉਂਦਾ ਨਹੀਂ ਕੋਈ। ਹਾਂ, ਦੁਕਾਨਾਂ ਤੋਂ ਬੰਦ ਕਰ ਦੇਣਾ ਬਸ, ਝੋਨਾ ਬੰਦ। ਯਾਰ ਬੀਜ ਤਾਂ ਹਰਾ ਹੀ ਨਹੀਂ ਹੁੰਦਾ। ਆਪਾਂ ਤੂੰ ਆ ਕੱਦੂ ਕਰੇਲਿਆਂ ਦਾ ਹੀ ਲਿਆ, ਤੂੰ ਇਹ ਕੱਦੂ ਤੂੰ ਆਪਦੇ ਕੋਲੋਂ ਵੀ ਬਣਾ ਕੇ ਲਾ ਦੀ, ਹਰੇ ਨਿਕਲਦੇ ਨੇ, ਹਰੇ ਹੋ ਜਾਣਗੇ, ਵਿੱਚ ਲੱਗਦਾ ਕੁਛ ਨਹੀਂ।
ਹਰੇ ਵੀ ਹੋ ਜਾਣਗੇ, ਫਲ ਨਹੀਂ ਲੱਗਦਾ, ਫਲ ਨਹੀਂ ਲੱਗਦਾ,
ਇਹ ਤਾਂ ਹਾਈਬ੍ਰਿਡ ਵੀ ਪਤਾ ਨਹੀਂ ਇਹਨਾਂ ਕੋਲੇ ਕੀ ਸਾਇ ਆ।
ਦੁਕਾਨਾਂ ਤੋਂ ਮਿਲਣਾ ਨਹੀਂ।
ਮਿਲਣਾ ਨਹੀਂ ਇਹਨਾਂ ਨੇ, ਗੌਰਮੈਂਟ ਨੇ ਐਂ ਹੀ ਬੰਦ ਕਰਨਾ ਝੋਨਾ।
ਬਾਈ ਜੀ ਦੇਸੀ ਵੀ ਕਿਸੇ ਕੋਲੇ ਨਹੀਂ ਹੈਗਾ, ਦੇਸੀ ਵੀ ਕਿਸੇ ਕੋਲੇ ਨਹੀਂ, ਸਾਰੇ ਉਹ ਦੂਜੇ ਬਣਾਏ ਵੇ ਵੀ ਆ।
ਇੰਦਰ ਜੀਤੇ ਹੁਣੀ ਨੀ ਛੱਡਦੇ ਕਦੋਂ ਲੈ ਆਉਣ।
ਉਹ ਜਾ ਕਿੱਥੇ ਗੌਰਮੈਂਟ
ਚੈੱਕ ਤੋਂ ਯਾਰ ਉਹ ਤਾਂ ਹਲੇ ਫਿਰ ਜੇ ਇੰਦਰਜੀਤ ਨੂੰ ਮਿਲਣ ਲੱਗ ਗਿਆ ਸਾਰਿਆਂ ਨੂੰ ਮਿਲੂ, ਫਿਰ ਤਾਂ ਸਾਰੇ ਨੂੰ ਮਿਲੂ।
ਇਹ ਇਰਾਦਾ ਹੀ ਹੋ ਗਿਆ ਗੌਰਮੈਂਟ ਦਾ ਨਾ,
ਹਾਂ, ਜਦੋਂ ਗੌਰਮੈਂਟ ਦਾ ਹੋ ਗਿਆ ਪਟਾਕਾ ਵੀ ਆਪਾਂ ਭਾਈ ਦੇਣਾ ਹੀ ਨਹੀਂ ਇਹਨਾਂ ਨੂੰ।
ਗੌਰਮੈਂਟ ਦਾ ਮੂਡ ਹੋ ਗਿਆ ਨਾ, ਸਭ ਕੁਝ ਕਰ ਦੇਣਾ।
ਆਪਾਂ ਕਹੀ ਜਾਂਦੇ ਹੁਣ ਵੀ ਵੀ ਆਲੂ ਭਰੇ।
ਕਿਵੇਂ ਆਪਣੇ ਵਿਕਦੇ ਮਹਿੰਗੇ
ਬਸ
ਹੈਂ।
ਆਲੂ।
ਉਹ ਫਿਰ ਆਹੀ ਤਾਂ ਫਿਰ ਗੱਲ ਆ ਨਾ, ਚੀਜ਼ ਜਿਹੜੀ ਚੀਜ਼ ਦਾ ਰੇਟ ਆ ਹਲੇ ਹੈਗਾ ਯਾਰ, ਉਹ ਇਸੇ ਹੀ ਗੌਰਮੈਂਟ ਬੈਠੀ ਨੇ ਵੀ ਸਾਡੇ ਹੱਥ 'ਚ ਆ ਗਏ, ਸਾਡੇ ਹੱਥ 'ਚ ਆ ਜੇ,
ਇਹ ਤਾਂ ਮਾਰ ਲੈਣੇ ਵੀ ਆ ਜੇ।
ਚਲੋ ਠੀਕ ਹੈ ਜੀ।
ਸਾਡੇ ਹੱਥ 'ਚ ਆ ਜੇ, ਉਹ ਕਹਿੰਦਾ ਸਾਡੇ ਹੱਥ 'ਚ ਆ ਜੇ, ਐਂ ਚੱਲਿਆ ਵਾ ਕੰਮ।
ਆ ਜੀ ਫਿਰ ਪੜਿਆ ਚਲਾਈ ਹੌਲੀ ਪਈ ਤੇ
ਪਰ ਜਿਹੜੀਆਂ ਗੱਲਾਂ ਨੈੱਟ 'ਤੇ ਸੁਣਦੇ ਆ, ਉਹ ਨੈੱਟ 'ਤੇ ਸੁਣਨ ਦਾ ਇਹ ਆ ਵੀ ਦੁਨੀਆ 'ਤੇ ਭਾਰੀ ਵਾਲੀ ਹੈ, ਪਤਾ ਨਹੀਂ ਕੀ ਹਾਲਾਤ ਹੋਊਗਾ, ਕਟਾ ਵੱਢ ਹੋਣੀ ਆ, ਪਰ ਆਪਾਂ ਤਾਂ ਨਹੀਂ ਨਹੀਂ ਪਤਾ ਕਿਹਦੇ ਨਾਲ ਹੋ ਜਾਣੀ ਆ, ਕਿਹਨੇ ਕਿਹਨੇ ਫਸ ਜਾਣਾ ਆਪਸ ਵਿੱਚ।
ਐ ਨਹੀਂ ਵੀ ਆਪਣੇ ਨਾਲ ਸਿੱਖਾਂ ਨਹੀਂ ਹੋਣੀ ਆ। ਹਾਂ, ਕਿਹਦੇ ਨਾਲ ਹੋ ਜਾਣੀ ਆ।
ਇਹ ਹੁਣ ਨਾਲੇ ਆਪਾਂ ਕਿਹੜਾ ਲੜਨ ਗੋਚਰੇ ਆ, ਆਪਾਂ ਤਾਂ ਲੜਨ ਨਹੀਂ, ਆਪਾਂ ਤਾਂ ਬਹਿਣਾ ਕਰੇ।
ਹਾਂ ਹਾਂ,
ਰਾਈਫਲਾਂ ਆਪਣੀਆਂ ਜਮ੍ਹਾਂ ਕਰਾ ਲੈਣੀਆਂ ਇਹਨਾਂ ਨੇ, ਜਿਹਦੇ ਕੋਲੇ ਆਪਦਾ ਅਸਲੇ ਦਾ ਹਥਿਆਰ ਹੈ, ਦੂਜਾ ਹੈਗਾ ਵਾ ਮਤਲਬ ਲਾਇਸੈਂਸ, ਉਹ ਵੀ ਗੌਰਮੈਂਟ ਨੇ ਜਮ੍ਹਾਂ ਕਰਨੇ।
ਲਾਇਸੈਂਸ ਹੈਗਾ।
ਪੁਲਿਸ ਕਿਹਦੀ ਹੁੰਦੀ ਆ? ਗੌਰਮੈਂਟ ਦੀ। ਫੌਜ ਕਿਹਦੀ ਹੁੰਦੀ ਆ? ਗੌਰਮੈਂਟ ਦੀ। ਆਪਣਾ ਤਾਂ ਕੁਛ
ਇਹਦਾ ਬਾਈ ਹੋਰ ਸਿਆਸਤ ਚੱਲਣੀ ਆ। ਅਗਲਾ ਕਹਿੰਦਾ ਮੈਂ ਪੈਲੀ ਵੇਚ ਕੇ ਪੈਸੇ ਵੱਟ ਲੂੰਗਾ, ਪੈਸੇ ਰੱਖ ਲਏ ਬੈਂਕਾਂ 'ਚ ਰੱਖਤੇ, ਬੈਂਕਾਂ ਕਹਿੰਦੇ ਭੱਜ ਗਈਆਂ, ਫੜ ਲਓ।
ਹਾਂ, ਪੈਸੇ ਉਹਨਾਂ ਨੇ ਪੈਸੇ ਜਮ੍ਹਾਂ ਬੈਂਕਾਂ ਜਾਂ ਭੱਜ ਗਈਆਂ ਜਾਂ ਕਹਿਣਗੇ ਨੋਟਬੰਦੀ ਕਰਤੀ, ਨੋਟਬੰਦੀ ਕਰ ਦੇਣਗੇ।
ਆ ਨੋਟਬੰਦੀ ਕਰਦੇ ਬੈਂਕਾਂ 'ਚ ਕਰਾਉਣੇ ਆ
ਕੇਰਾਂ ਕੰਮ ਵਾਲੇ ਕਰਨੇ, ਟਿਫਨ ਫੜਾਉਣੇ ਆ ਸਾਰਿਆਂ ਦੇ ਹੱਥ 'ਚ ਫੜਾਉਣਗੇ।
ਤੇ ਮੁੜ ਕੇ ਕਹਿਣਾ ਬੈਂਕਾਂ ਵਾਲੇ ਭੱਜ ਗਏ।
ਕੇਰਾਂ ਕਿਵੇਂ ਫੜਾਉਣ? ਕੇਰਾਂ ਦਾ ਦੇਸ਼ ਇਹ ਪੰਜਾਬ ਹਿੰਦੁਸਤਾਨ ਆਪਣਾ ਭੁੱਖਾ ਮਰ ਕੇ ਫੇਰ ਜੰਮੂਗਾ ਦੁਬਾਰਾ, ਕਿਉਂ ਫਿਰ ਉਹਨਾਂ ਨੇ ਕੰਮ 'ਤੇ ਲਾਉਣੇ ਆ ਸਾਰੇ। ਜਿਵੇਂ ਹੁਣ ਉੱਧਰ ਬਾਹਰਲੇ ਦੇਸ਼ਾਂ 'ਚ ਮੁੰਡੇ ਕੰਮ 'ਤੇ ਜਾਂਦੇ ਨੇ, ਆਪਣੇ ਆਪਣੇ ਜਵਾਕ ਹੀ ਜਾਂਦੇ ਆ, ਜਾਂਦੇ ਸਾਰੇ ਜਾਂਦੇ ਆ, ਆਪਣੇ ਨੌਹਾਂ ਤੋਂ ਲੈ ਕੇ ਕੁੜੀਆਂ ਤੋਂ ਲੈ ਕੇ ਭਾਣਜੀਆਂ ਭਤੀਜੀਆਂ ਤੋਂ ਲੈ ਕੇ ਸਾਰੀਆਂ ਜਾਂਦੀਆਂ ਕੰਮਾਂ 'ਤੇ। ਐਂ ਆਪਾਂ ਨੂੰ ਜਾਣਾ ਪਿਆ ਕਰੂ।
ਸਭ ਜਾ
ਉਹ ਕੀ ਬਣਦਾ ਭੈਣ ਦੇਣਾ,
ਆਈ ਚੱਲਣਾ ਪਊ। ਕਿਉਂ ਬਾਈ ਗਿੱਲੇ ਚੱਲ ਗਏ?
ਆਪਾਂ ਦੇਖਣਾ ਨਹੀਂ, ਪਰ ਆਪਾਂ ਨੇ ਸਮਾਂ ਲੰਘ ਜਾਣਾ ਹੈ।
ਅੱਜ ਕਿਹਦੇ ਜਾਣਾ?
ਹਾਂ, ਕਿਹੜੀ ਕਿੱਧਰ ਜਾਣਾ ਹੈ?
ਦੇਖੋ ਕੀ ਬਣਦਾ।
ਨਹੀਂ ਨਹੀਂ ਦਿਲ ਛੱਡਣ ਦੀ ਨਹੀਂ ਲੋੜ ਹੈ, ਗੱਲ ਤਾਂ ਵੀ ਸਮਾਂ ਪਿੱਛੇ ਬੱਚੇ ਤਾਂ ਆਪਣੇ ਹੀ ਹੈ।
ਆਪਣੀ ਤਾਂ ਜਾਣੀ ਲੰਘ ਜਾਊਗੀ।
ਦਿਲ ਤਾਂ ਛਡਾ ਦਿੰਦੇ ਆ, ਉਹਦੇ ਕਰਕੇ ਪੈ ਗਏ ਲੜਾਈ।
ਹਾਂ, ਬੱਚੇ ਤਾਂ ਆਪਣੇ ਹੀ ਹੈ ਵਿਚਾਰੇ, ਜਿਨ੍ਹਾਂ 'ਤੇ ਭਾਰੀਆਂ ਪੈਣੀਆਂ ਇਹ, ਉਹਨੇ ਜਿਵੇਂ ਹੁਣ ਆਪਾਂ ਦੁੱਖ ਕਿੰਨਾ ਸਹੀ ਜਾਂਦੇ, ਅਗਾਂਹ ਉਹ ਸਹਿਣਗੇ।
ਲੈ ਆ ਸੁਣ ਲੈ ਗੱਲ, ਕਹਿੰਦਾ ਮੈਂ ਤਾਂ ਦਿਲ ਛੱਡ ਗਿਆ ਪੈ ਗਿਆ।
ਹੈਂ।
ਲੈ ਇਹ ਗੱਲਾਂ ਨਹੀਂ ਛੱਡ ਕੇ ਦਿਲ ਛੱਡੀ ਜਾਂਦਾ, ਲੜੇਗਾ ਕਿਵੇਂ?
ਹੋਰ ਦਿਲ ਤਾਂ ਤੁਸੀਂ ਤੜਾ ਦਿੰਦੇ ਆ।
ਹਾਂ,
ਆਪਣੇ ਹਿੰਮਤ ਹੀ ਨਹੀਂ ਲੜਨ ਦੀ ਗੋਡਿਆਂ ਦੀ ਨਾ।
ਉਹਦਾ ਲੜਨਾ ਪਊ ਫਿਰ ਜਦੋਂ ਆ ਗਏ ਬਾਹਰ ਚ।
ਤਾਂ ਕੁਦਰਤ ਦੀ ਖੇਡ।
ਇਹ ਤਾਂ ਕੁਦਰਤ ਦੇ ਰੰਗ ਆ ਬਾਈ।
ਹਾਂ,
ਨਹੀਂ ਨਹੀਂ ਕੋਈ ਔਤ ਦਾ ਚੀਜ਼ ਜਿਹੜੀ ਮਤਲਬ ਲੱਗਣੀ ਆ, ਕੋਈ ਬੰਦ ਹੋ ਕੇ ਹੀ ਲੱਗੂਗੀ, ਕੇਰਾਂ ਤਾਂ ਬੰਦ ਹੀ ਹੋਊ ਯਾਰ।
ਹਾਂ,
ਜਾਂ ਫਿਰ ਆਪਾਂ ਨੂੰ ਵੀ ਬਾਹਰਲੇ ਮੁਲਕਾਂ 'ਚ ਲੈ ਜਾਣ।
ਡੋਡੇ ਡਾਡੇ ਵੀ ਜਿਹੜੇ ਲੈਣੇ ਆ ਆਪਦੇ ਬਾਈ, ਪੰਜ ਪੰਜ ਕਿੱਲੋ ਇਕੱਠੇ ਰੱਖੋ ਲੈ ਕੇ, ਉਹ ਪੰਜ ਪਏ ਹੀ ਰਹਿਣ ਦਿਓ ਗਾਂਹ
ਉਹ ਗੋਲੀਆਂ ਮੋਗੇ ਤੋਂ ਤਾਂ ਬੰਦ ਕਰਤੇ ਆ, ਜਗਰਾਵਾਂ ਤੋਂ ਵੀ ਕਰ ਦੇਣੀਆਂ।
ਤੇ ਉਹ ਸਭ ਥਾਂ ਹੀ ਕਰਨਗੇ, ਸਭ ਥਾਂ ਹੀ ਕਰਨਗੇ।
ਗੋਲੀਆਂ ਇੱਕ ਦੇ ਕੀਤੀਆਂ, ਬਾਕੀ ਤਾਂ ਮਿਲੀ ਜਾਂਦੀਆਂ।
ਆਪਾਂ ਤਾਂ ਕਹਿੰਦੇ ਸਗਾਂ ਯਾਰ ਕਰਨ ਵਧੀਆ, ਭੈਣ ਨਾਲ ਲੋਕ ਛੱਡਣ ਯਾਰ ਸਗਾਂ।
ਹੈਗੇ ਆ ਕਹਿ ਕੇ ਸਾਰ ਲਿਆ ਕਰੋ, ਕੁੱਜੇ 'ਚ ਰੱਖ ਦੋ ਪੰਜ ਪੰਜ ਕਿਲੋ ਲੈ ਕੇ।
ਹਾਂ ਵੀ ਹੈਗੇ ਆ ਬਸ ਥੋੜ੍ਹੇ ਜਿਹੇ ਖਾ ਲਏ, ਜਦੋਂ ਜਾਨ ਜੀ ਟੁੱਟਦੀ ਦਿਸੇ ਚੌਂਚਾ ਮਾਰ ਲਏ, ਨਹੀਂ ਪਈ ਆ।
ਹੈਗੇ ਆ, ਹੈਗੇ ਆ।
ਨਹੀਂ, ਜਦੋਂ ਐਡਾ ਮੋਗਾ ਹੀ ਬੰਦ ਕਰਤਾ ਇਹਨਾਂ ਨੇ ਤੇ ਜਗਰਾਵਾਂ ਤਾਂ ਛੋਟਾ ਹੀ ਆ।
ਨਹੀਂ, ਉਹ ਤਾਂ ਇੱਕ ਪਾਸਾ ਹੀ ਕੀਤਾ।
ਉਹ ਨਹੀਂ ਨਹੀਂ ਉਹ ਗਰਵੇਲ ਐ ਨਹੀਂ ਬੰਦ ਕਰਿਆ, ਉਹ ਚੀਜ਼ ਪਤਾ ਹੋਰ ਸੀ, ਉਹ ਵਿੱਚ ਡੁਪਲੀਕੇਟ ਪਾ ਕੇ ਲੱਗ ਗਏ ਸੀ, ਗੌਰਮੈਂਟ ਨੂੰ ਆਮਦਨ ਨਹੀਂ ਸੀ ਜਾਂਦੀ ਉਹਦੀ, ਉਹ ਤਾਂ ਤਾਂ ਕਰਿਆ, ਐ ਨਹੀਂ ਕਰਿਆ ਵੀ ਲੋਕ ਕਿਉਂ ਜਾਂਦੇ ਆ। ਉਵੇਂ ਨਹੀਂ, ਉਵੇਂ ਐ ਕਿਤੇ ਲਾ ਕੇ ਇਹਨਾਂ ਨੇ ਮਾਰਨੇ ਆ। ਗੌਰਮੈਂਟ ਨੂੰ ਆਮਦਨ ਕਿੰਨੀ ਆ, ਪੈਸਾ ਗੌਰਮੈਂਟ ਨੂੰ ਜਾਂਦਾ
ਹੈਲੋ ਹੈਲੋ, ਹਾਂ
ਆ। ਭੋਲੇ ਉਹਨਾਂ ਨੇ ਥੋੜੇ ਉਹਦੀ ਸੁੱਟ ਦੇਣੇ ਆ।
ਭਾਈ ਵਾਲੇ ਹੀ ਆ, ਦੱਸੋ।
ਦੇਖ ਕਿਵੇਂ ਚੱਲਦਾ ਥੋੜਾ
ਤੂੰ ਦੱਸ ਦੇ, ਹੁਣੇ ਆਇਆ ਨਾ।
ਉਹ ਡੋਡੇ ਗੋਲੀਆਂ ਬੰਦ ਹੋ ਗਏ ਜਮਾਂ ਹੀ।
ਹੈ
ਹੋਰ
ਆ ਗਿਆ। ਉਹਨਾਂ ਨੇ ਕਹਿਤਾ ਵੀ ਮਿੱਤਰੋ ਆਪਦਾ ਕਿਤੋਂ ਲਵੋ ਤੇ ਸਾਰਾ A to Z ਸਾਰਾ ਬੰਦ ਕਰਤਾ।
ਵਾਧੂ ਵਾਧੂ ਆ ਕਰਿਓ ਨਾ।
ਨਸ਼ਾ ਟੋਟਲ ਬੰਦ, ਡੋਡੇ ਗੋਲੀਆਂ ਕੁਛ ਵੀ ਨਹੀਂ ਮਿਲੂ।
ਹਾਂ, ਕੁੱਲ ਡੋਡੇ ਵੀ ਬੰਦ ਪੈ ਦੇਣੇ ਨੇ। ਗੇਲਾ ਤਾਂ ਪੈ ਗਿਆ, ਸੁਣ ਕੇ ਉਹ ਪਿਆ।
ਉਹ ਕਹਿੰਦੇ ਗਏ ਡੋਡੇ ਵਿਚਾਰੇ।
ਇਹ ਪੈ ਗਿਆ ਮੇਰਾ ਮੂੰਹ ਆਇਆ ਹੁੰਦਾ ਜਿਵੇਂ ਖਲ ਖਾਧੀ।
ਮੈਂ ਤਾਂ ਇਹ ਤਾਂ ਅੱਗੇ ਕਹਿੰਦੇ ਵੀ ਇਹਨੇ ਤੌੜਾ ਛੱਡ ਦੇਣਾ।
ਇਹਦਾ ਮੁੱਛਾਂ ਨੂੰ ਵੜ ਦਿੰਦਾ ਕਿ ਲਵਾਈ ਤਾਂ।
ਨਹੀਂ ਨਹੀਂ, ਹਜੇ ਕੁਛ ਨਹੀਂ, ਐ ਨਹੀਂ ਕੁਛ ਹੁੰਦਾ ਯਾਰ, ਕੁਛ ਨਹੀਂ ਹੁੰਦਾ, ਐ ਨਹੀਂ ਕੋਈ ਹੁੰਦਾ।
ਇਹ ਨਹੀਂ, ਇਹ ਵੀ ਬੰਦ ਨਹੀਂ ਕਰ।
ਪਰ ਜਿਹੜੀ ਗੌਰਮੈਂਟ ਦੀ ਤਾਂ ਸਿਆਸਤ ਹੈ ਨਾ ਵੀ ਲੜਾਓ ਇਹਨਾਂ ਨੂੰ, ਟਕਰਾਓ ਇਹਨਾਂ ਨੂੰ।
ਹਾਂ
ਸਿੱਖ ਆਪਾਂ ਚੁੱਭਦੇ ਹਾਂ,
ਹਾਂ
ਹਾਂ,
ਆਪਾਂ ਚੁੱਭਦੇ ਹਾਂ। ਇੱਕ ਰਹਿੰਦਾ ਖੁੰਦਾ ਚੀਨ ਨੇ ਭੈਣ ਦੇ ਯਾਰ ਨੇ ਕਰੜਾ ਕਰਤਾ।
ਆਪਾਂ ਸਾਰੀਆਂ ਕੌਮਾਂ ਨੂੰ ਛੋੜਦੇ।
ਚੀਨ ਕਹਿੰਦੀ ਵੀ ਅਸੀਂ ਤਾਂ ਥਾਂ ਮੰਗਣ ਗਏ ਸੀ ਆਪਣਾ ਜਿਹੜਾ ਸੋਲਾਂ ਹਜ਼ਾਰ ਕਿਲੋਮੀਟਰ ਲਈ ਬੈਠੇ ਆ ਉਹ।
ਹਾਂ,
ਉਹ ਕਹਿੰਦੇ ਵੀ ਅਸੀਂ ਉਦੋਂ ਦੇਵਾਂਗੇ ਜਦੋਂ ਸਿੱਖਾਂ ਦਾ ਰਾਜ ਹੋ ਗਿਆ, ਖਾਲਸਾ ਬਣ ਗਿਆ, ਖਾਲਸਿਆਂ ਨੂੰ ਦੇਵਾਂਗੇ, ਉਹਨਾਂ ਨਾਲ ਸਾਡੀ ਸੰਧੀ ਆ।
ਖਾਲਿਸਤਾਨ ਬਣ ਗਿਆ।
ਸੋਥੋਂ ਨਹੀਂ ਲਿਆ ਸੀ ਤਾਂ ਉਹਨਾਂ ਤੋਂ ਲਿਆ ਸੀ, ਸਾਡੀ ਸੰਧੀ ਸੀ ਉਹਨਾਂ ਨਾਲ। ਉਹਨਾਂ ਦਾ ਰਾਜ ਅੰਗਰੇਜ਼ਾਂ ਨੇ ਖਤਮ ਕਰਤਾ, ਅਸੀਂ ਥਾਂ ਰੱਖ ਲਿਆ। ਜਿੱਦੇ ਉਹਨਾਂ ਦਾ ਰਾਜ ਆ ਗਿਆ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਤੁਹਾਡੇ ਨਾਲ ਤਾਂ ਸਾਡਾ ਹੱਕ ਹੀ ਨਹੀਂ, ਨਾ ਸਾਨੂੰ ਬੁਲਾਇਓ ਇਹ ਖਾਤਰ। ਮੋਦੀ ਹੁਣੀ ਹੋ ਗਏ ਚੁੱਪ, ਹੁਣ ਡਰੇ ਵੇ ਆ ਮੋਦੀ ਹੁਣੀ ਵੀ ਭੈਣ ਇਹਦਾ ਕੰਮ ਪੈ ਗਿਆ, ਕਸੂਤਾ ਹੋ ਗਿਆ, ਵੀ ਇਹਦਾ ਦੇਸ਼ ਹੀ ਅੜ ਕੇ ਖੜ ਗਏ ਨਾਲ ਇਹਦੇ ਪੰਜਾਬ ਦੇ।
ਹਾਂ ਬਾਈ, ਮਹਾਰਾਜ ਖੜਿਆਉਂਦਾ, ਮਹਾਰਾਜ ਖੜਿਆਉਂਦਾ।
ਹਾਂ
ਨਹੀਂ ਪਾਸੇ ਵਾਲਾ ਕਿੱਥੇ ਲਲਕਰਾ ਮਾਰਦਾ ਹੁੰਦਾ, ਫੜ ਲਓ। ਉਹ ਕਹਿੰਦੇ ਇੱਧਰੇ ਵਾਲਾ ਤੂੰ ਖੜਾ ਹੋ।
ਹਾਂ, ਦੇਖ ਕਿਵੇਂ ਸੜਦੇ ਲੈਂਟਰ ਮਾਰ ਮਾਰ ਥੌੜੇ, ਦੇਖ ਲੈ।
ਹਾਂ
ਬਾਪੂ ਤੂੰ ਕਿਹਦੇ ਵੱਲ ਆ? ਬੋਲਣੋਂ ਯਾਰ
ਪੱਪੂ ਦਾ ਰੈਟ ਬੈਠ ਹੋਇਆ ਬੈਠਾ ਹੈਂ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ। ਚਲੋ ਬਹਿ ਕੇ ਉਹਦੀ ਕਹਿਣੂਗਾ ਵਿਚਾਰ ਵਟਾਂਦਰਾ ਤਾਂ ਜ਼ਰੂਰੀ ਆ ਕਰਨਾ, ਵਿਚਾਰ ਵਟਾਂਦਰਾ ਤਾਂ ਜ਼ਰੂਰੀ ਆ।
ਹਾਂ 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 ਨਹੀਂ, ਆਪਾਂ ਕਿਹੜਾ ਡਾਂਗਾ ਚੱਕੀ ਜਾਂਦੇ ਆ, ਗੱਲਾਂ ਹੀ ਗੱਲਾਂ ਕਰਦੇ ਆ।
ਹਾਂ, ਹੁਣ ਉਹ ਤਾਂ ਕਹਿੰਦੇ ਵੀ ਨਾ ਨਾ ਪੈਲੀ ਵੇਚੋ, ਨਾ ਕੁਛ ਹੋਰ ਕਰੋ, ਜਿਹੜੀ ਫਸਲ ਵਾਲੀ ਆਪਦੀ ਸਾਂਭ ਕੇ ਰੱਖੋ,
ਨਹੀਂ, ਇਹ ਤਾਂ ਗੱਲ ਮੰਨਣੀ ਪਊ, ਸਮਾਂ ਭਿਆਨਕ ਤਾਂ ਆਊਗਾ।
ਹਾਂ
ਜਿਹੜੀ ਖਾਣ ਵਾਲੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਾਂਭ ਕੇ ਰੱਖੋ, ਬਸ ਇੰਨਾ ਕੁ ਫਰਕ ਹੈਗਾ ਵੀ ਰੱਖਣਾ ਜ਼ਰੂਰੀ ਆ। ਜਿਵੇਂ ਹੁਣ ਕਣਕ ਹੀ ਲਾ ਲਾ, ਜੇ ਹੁਣ ਆਪਾਂ ਸਾਰਿਆਂ ਨੇ ਮੁੱਲ ਲੈਣਾ ਹੁੰਦਾ ਅਤੇ ਹੋਰ ਮਹਿੰਗਾਈ ਮਹਿੰਗਾਈ ਹੋ ਜਾਣੀ ਸੀ, ਹੋਰ ਹੋ ਜਾਣੀ ਸੀ।
ਹਾਂ,
ਹੁਣ ਚਾਲੀ ਰੁਪਈਏ ਪੰਤਾਲੀ ਸੰਤਾਲੀ ਰੁਪਈਏ ਕਿਲੋ ਆਟਾ ਮਿਲਦਾ, ਅਤੇ ਫਿਰ ਇਹ ਤੋਂ ਵੀ ਮਹਿੰਗਾ ਹੋਣਾ ਸੀ।
ਕੀ ਖਾ ਲੈਣਗੇ?
ਹਾਂ, ਉਹੀ ਤਾਂ ਗੱਲ ਆ। ਅਜੇ ਤਾਂ ਆਪਣੇ ਘਰੇ ਕਣਕ ਪਈ, ਆਪਾਂ ਪਿਹਾ ਲਿਆਉਂਦੇ ਹਾਂ ਅਤੇ ਚਲੋ ਆਪਣਾ ਬਸ ਆਪਾਂ ਪੀਹ ਕੇ ਖਾਈ ਜਾਂਦੇ ਹਾਂ ਘਰੇ ਰੋਟੀ।
ਆ ਦੁੱਧ ਹੈ। ਹਾਂ, ਦੁੱਧ ਪੈਂਹਠ ਰੁਪਏ ਦਿੰਦੇ ਸੀ ਅੱਗੇ ਜੇ।
ਹਾਂ, ਦੁੱਧ ਸੱਠ ਪੈਂਹਠ ਰੁਪਈਏ ਕਿਲੋ ਆ।
ਉਹ ਹਾਂ,
ਅੱਛਾ, ਚੌੜ ਕਰਤਾ ਉਹਨਾਂ ਨੇ।
ਹੁਣ ਉਹ ਅਮੂਲ ਵਾਲਿਆਂ ਦਾ ਵੀ ਘਟ ਗਿਆ ਨਾ,
ਹਾਂ,
ਹੈਂ?
ਅਮੂਲ ਵਾਲਿਆਂ ਦਾ ਵੀ ਘਟ ਗਿਆ।
ਹਾਂ, ਕੱਲ ਕਹਿੰਦੇ ਸੀ ਖਬਰ ਇੱਕ ਰੁਪਈਆ ਕਿਲੋ ਘੱਟ ਕਰਤਾ
ਅੱਛਾ,
ਦੁੱਧ।
ਠੀਕ ਹੈ।
ਰਾਜ ਕਰ ਗਿਆ ਰਾਜਾ ਰਣਜੀਤ ਸਿੰਘ।
ਹਾਂ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਨਾ ਬਾਈ ਬਹੁਤ ਔਖਾ। ਬਣਨਾ ਹੀ ਰਾਜਾ ਯਾਰ ਉਹਦੇ ਵਰਗਾ ਤਾਂ ਔਖਾ, ਉਹਦੇ ਵਰਗਾ ਤਾਂ ਰਾਜਾ ਹੀ ਨਹੀਂ ਬਣਿਆ ਜਾਣਾ ਕਿਸੇ ਤੋਂ।
ਹਾਂ, ਪਰਜਾ ਨਾ ਪਰਜਾ, ਰਾਜਿਆਂ ਨਾ ਰਾਜਾ।
ਉਹ ਤਾਂ ਯਾਰ ਜੇ ਘਰੇ ਕਿਸੇ ਦੇ ਕਾਲ ਪੈ ਗਿਆ, ਜੇ ਉਹਨੇ ਖੋਲ੍ਹੇ ਸੀ ਦਰਵਾਜ਼ੇ ਆਪਣੇ ਦੇ ਅੰਨ ਦੇ, ਅਤੇ ਆਪ ਸਿੱਟ ਕੇ ਆਇਆ ਕਈਆਂ ਦੇ ਘਰੀਂ ਜਾ ਕੇ।
ਹਾਂ
ਜਿਹੜੀ ਪੰਡ ਚੱਕੀ ਨਹੀਂ ਨਾ ਜਾਂਦੀ ਸੀ, ਅਤੇ ਆਪ ਪੰਡ ਚੱਕ ਕੇ ਗਰੀਬਾਂ ਦੇ ਘਰੇ ਸਿੱਟ ਕੇ ਆਇਆ ਰਣਜੀਤ ਸਿੰਘ।
ਹਾਂ
ਵੀ ਚੱਕੋ ਖਾਓ।
ਜਿੱਤ ਕੇ ਫੌਜਾਂ ਅੰਤ ਨੂੰ ਹਾਰੀਆਂ ਨਹੀਂ। ਉਸ ਉਹ ਸੀ ਰਾਜ ਰਣਜੀਤ ਸਿੰਘ ਦਾ। ਕੈਂਠਾ ਪਾ ਕੇ ਕੁੱਤੇ ਦੇ ਗਲ 'ਚ ਛੱਡਤਾ ਸੀ ਕੁੱਤਾ।
ਹਾਂ
ਕਹਿੰਦੇ ਆ ਸੱਤ ਦਿਨ ਫਿਰਦਾ ਰਿਹਾ, ਕਿਸੇ ਨੇ ਕੈਂਠਾ ਨਹੀਂ ਕੁੱਤੇ ਦੇ ਗਲ 'ਚੋਂ ਲਾਹਿਆ ਵੀ ਸਜ਼ਾ ਮਿਲੂ।
ਹਾਂ
ਅਤੇ ਨਾ ਕੋਈ ਕਤਲ ਹੁੰਦਾ ਸੀ, ਨਾ ਚੋਰੀ, ਨਾ ਡਾਕਾ, ਨਾ ਬਲਾਤਕਾਰ ਰਣਜੀਤ ਸਿੰਘ ਦੇ ਰਾਜ 'ਚ। ਅਤੇ ਪੈਸੇ ਦਾ ਮੁੱਲ ਜਿਵੇਂ ਅੱਜ ਆਪਣੇ ਨਾ ਅਮਰੀਕਾ ਦੇ ਆਪਾਂ ਕਿੰਨੇ ਦਿੰਦੇ ਹਾਂ, ਸੱਤਰ ਅੱਸੀ ਰੁਪਈਏ ਹੋਣਗੇ ਅਮਰੀਕਾ ਦੇ, ਅੱਸੀ ਰੁਪਈਏ ਦੇ, ਸੌ ਦੇ ਨੇੜੇ ਡਾਲਰ। ਅਤੇ ਉਦੋਂ ਆਪਣਾ ਅਮਰੀਕਾ ਦਾ ਤੇਤੀ ਰੁਪਈਏ ਅਤੇ ਆਪਣਾ ਇੱਕ ਡਾਲਰ, ਆਪਣਾ ਇੱਕ ਰੁਪਈਆ ਅਮਰੀਕਾ ਦੇ ਤੇਤੀ, ਆਪਣਾ ਇੰਨਾ ਰੁਪਈਆ ਉੱਪਰ ਸੀ ਰਣਜੀਤ ਸਿੰਘ ਦੇ ਰਾਜ ਦੇ ਵਿੱਚ।
ਹਾਂ, ਉੱਪਰ ਸੀ।
ਅਤੇ ਜਿਹੜਾ ਅੱਜ ਆਪਾਂ ਇੰਡੀਆ ਥੱਲੇ ਫਿਰਦੇ ਹਾਂ,
ਅੱਜ ਸਾਰੇ ਦੇਸ਼ਾਂ ਨਾਲੋਂ ਥੱਲੇ ਹੋ ਗਏ।
ਸਾਰੇ ਦੇਸ਼ਾਂ ਨਾਲੋਂ, ਪਾਕਿਸਤਾਨ ਤੋਂ ਉੱਪਰ ਆ, ਦੂਜਿਆਂ ਦੇਸ਼ਾਂ ਤੋਂ ਥੱਲੇ ਆ। ਇਹ ਸੀ ਉਹਦਾ ਰਾਜ ਮਹਾਰਾਜੇ ਦਾ। ਅਤੇ ਨਾਲੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਗੋਰੇ, ਅੰਗਰੇਜ਼ ਸਾਰੇ ਉਹਦੇ ਰਾਜ ਦੇ ਵਿੱਚ ਸੀ।
ਹਾਂ
ਕਿਸੇ ਨਾਲ ਕੋਈ ਉਹਦਾ ਵਿਤਕਰਾ ਨਹੀਂ ਸੀ, ਨਾ ਇਕੱਲੇ ਸਿੱਖਾਂ ਨਾਲ, ਨਾ ਮੁਸਲਮਾਨਾਂ ਕਿ ਨਾ ਹੋਰ, ਸਭ ਨਾਲ ਇੱਕੋ ਜਿਹਾ ਵਿਤਕਰਾ, ਜੋ ਕਾਰਵਾਈ ਇੱਕੋ ਜਿਹੀ, ਪ੍ਰੇਮ ਹਰੇਕ ਨਾਲ।
ਨਾ ਹਾਂ,
ਕਿਉਂ ਬਈ ਜੀਤ, ਉਹ ਤੂੰ ਡਰਾਈ ਜਾਂਦਾ, ਤੂੰ ਤਾਂ ਆਸਟ੍ਰੇਲੀਆ ਉੱਠ ਜਾਏਗਾ ਭਾਵੇਂ ਦੂਜੇ ਕੀ ਕਰਨਗੇ।
ਹੈਂ, ਆਸਟ੍ਰੇਲੀਆ ਨਾ ਉੜ ਜੂ, ਆਸਟ੍ਰੇਲੀਆ ਤਾਂ ਉੱਥੇ ਡਾਂਗ ਖੜਕਣੀ ਆ।
ਜਹਾਜ਼ ਹੀ ਬੰਦ ਕਰ ਦੇਣੇ ਉਹਨਾਂ ਨੇ,
ਹਾਂ, ਇਹਦਾ ਜਹਾਜ਼ ਹੀ ਬੰਦ ਕਰਨਾ, ਉਧਰੋਂ ਤਾਂ ਕੱਢੀ ਜਾਂਦੇ ਆ ਇਹ,
ਬਾਹਰ ਸੈਟਿੰਗ ਆ, ਉਹ ਤਾਂ ਉਦੋਂ ਹੀ ਉੱਠ ਜਾਣਗੇ, ਬੰਦੇ ਨਹੀਂ
ਉਧਰੋਂ ਕੱਢੀ ਤਾਂ ਜਾਂਦੇ ਆ।
ਉਧਰ ਦਾ ਉਧਰੋਂ ਤਾਂ ਕੱਢੀ ਜਾਂਦੇ ਆ ਬਾਈ, ਉਧਰੋਂ ਤਾਂ ਕੱਢੀ ਜਾਂਦੇ ਆ।
ਉੱਠਦੇ।
ਚੱਲ ਤੂੰ ਜਾਣਾ ਹੈ?
ਨਹੀਂ, ਮੈਂ ਤਾਂ ਨਹੀਂ ਜਾਣਾ।
ਲਿਆ ਤੈਨੂੰ ਭੇਜਦੇ ਆ, ਚੱਲ ਦੇਖੀ ਜਾਊ।
ਆਪਾਂ ਤਾਂ ਨਹੀਂ ਜਾਂਦੇ ਹੁਣ, ਮੈਂ ਤਾਂ ਆਪਾਂ ਆਪਾਂ ਤਾਂ ਜਵਾਬ ਦਿੱਤਾ ਜਵਾਕਾਂ ਨੂੰ ਵੀ ਨਾ ਆਓ ਮਿੱਤਰੋ, ਆਪਾਂ ਤੋਂ ਨਹੀਂ ਆਇਆ ਜਾਣਾ।
ਚਲੋ ਉਦੋਂ ਨਹੀਂ ਬਣਾਓ ਪਾਸਪੋਰਟ, ਤੁਹਾਨੂੰ ਭੇਜ ਗਏ, ਸੈਰ ਦੀ ਖਾਤਰ ਭੇਜ ਦਿੰਦੇ ਆ।
ਸੈਰ ਦੀ ਖਾਤਰ ਕਿੱਥੋਂ ਜਿਹੜੇ ਉਹ ਵੀ ਖਰਚ ਲੋਕ ਜਿਹੜੇ ਹੋਣਗੇ ਬੇਸ਼ੱਕ।
ਕਿਤੇ ਨੂੰਹ ਨੂੰ ਨਾ ਕੱਲੀ ਸਾਡੀ ਨੂੰ ਭੇਜਦੀ ਆਹੋ, ਜ਼ਿੰਦਗੀ ਸੌਖੀ ਲੰਘ ਜੂ ਦੋਹਾਂ ਦੀ
ਹਾਂ, ਨਾ ਨਾ, ਕਿਸੇ ਨੇ ਨਹੀਂ ਜਾਣਾ ਜ ਹਾਂ
ਕਿਤੇ ਨਹੀਂ ਜਾਣਾ, ਇਹ ਤਾਂ ਹੁਣ ਦੇਖ ਦੇਖ ਕੇ ਹੀ ਲੋਕਾਂ ਨੇ ਨੀ ਨਿਮਾ ਕਰਨਾ ਹੈ।
ਬਾਬਿਆਂ ਦੀ।
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਆਪਾਂ ਤਾਂ ਆਪ ਨਹੀਂ ਕਿਤੇ ਜਾਣਾ। ਤਾਂ ਬਾਈ ਹਾਂ ਕਹਿਣਾ ਵੀ ਇੱਕ ਦੂਜੇ ਦੀ ਦਾਰੂ ਆ ਯਾਰ, ਬੰਦਾ ਹੀ ਬੰਦੇ ਦੀ ਦਾਰੂ ਆ ਬਾਈ।
ਤੂੰ ਡਰਨਾ ਕੋਈ ਨਹੀਂ,
ਆਪਦਾ ਘਰ ਆਪਦਾ ਹੀ ਹੁੰਦਾ
ਬਿਲਕੁਲ ਬਿਲਕੁਲ।
ਐਵੇਂ ਤੂੰ ਡਰ।
ਹਾਂ, ਢਿੱਲੀ ਮੱਠੀ ਉਹ ਹੋ ਗਈ, ਮੈਂ ਦੇਖਣਾ, ਜੇ ਮੈਂ ਢਿੱਲਾ ਮੱਠਾ ਹੋ ਗਿਆ ਉਹਨੇ ਦੇਖਣਾ।
ਨਾ।
ਇਹ ਤਾਂ ਇੱਕ ਦੂਜੇ ਦੇ ਬਾਈ ਹੁੰਦੇ ਆ।
ਦੋ ਪਹੀਏ
ਕਹੀ ਜਾਂਦੇ ਆ ਬਾਹਰ ਜਿਹੜੇ ਸੈਟਿੰਗ ਆ, ਉਹ ਬੰਦੇ ਨਿਕਲ ਜਾਣਗੇ।
ਚੱਲ ਗਏ ਕਰਨ ਸਿੰਘ ਲੱਗੀ ਆ ਗਿਆ ਬਾਬਿਆਂ ਤੋਂ।
ਹਾਂ, ਚੱਲਦੇ ਹਾਂ ਚੱਲਦੇ ਹਾਂ, ਤਿੰਨ ਵਜੇ ਵਾਲੇ ਸਵਾ ਕੁ ਤਿੰਨ ਚੱਲਦੇ ਆ, ਤਿੰਨ ਸਾਢੇ ਤਿੰਨ।
ਉਹ ਪ- ਤਿੰਨ ਵਜੇ ਨਾ ਤੁਰਿਆ ਕਰੋ, ਸਵਾਈ ਚ ਤੁਰਿਆ ਕਰੋ।
ਨਹੀਂ, ਆਪਾਂ ਵਹਿਮ ਨਹੀਂ ਕਰਿਆ ਕਰ।
ਉਹਨੇ ਤਾਂ ਬਾਈ ਨੇ ਅੱਜ ਊਈਂ ਆਪਾਂ ਨੂੰ ਯਾਰ ਕਰ ਗਿਆ ਵੀ ਕਹਿੰਦਾ ਉੱਥੇ ਤਾਂ ਐਂ ਆ ਜਾਓ ਉਹ ਉਹ ਇਹਨਾਂ ਨੇ ਖੌਰੂ ਪੱਟਣਾ ਜਾ ਕੇ ਦੇਖੀ।
ਕਹਿੰਦਾ ਇਹਨਾਂ ਨੇ ਜਾ ਕੇ ਖੌਰੂ ਪੱਟਿਆ। ਤੁਸੀਂ ਰਹਿਣਾ ਸੀ, ਹੋਰ ਨਹੀਂ ਕਿਸ ਨੇ ਰਹਿਣਾ ਸੀ।
ਹਾਂ ਹਾਂ।
ਸਾਡਾ ਨਹੀਂ ਜਿੱਦ ਕਰਦਾ ਬਾਹਰਲੇ ਦੇਸ਼ ਜਾਣ ਨੂੰ ਯਾਰ।
ਹੂੰ ਹੂੰ।